ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਤਿ ਸ੍ਰੀ ਅਕਾਲ ਸਾਡੇ ਬਾਈ ਨਿੰਮਾ ਜੀ ਨੂੰ ਵੀ, ਜਿਹੜੇ ਆਪ ਆਪਦੀ ਪਾਰਟੀ ਨੂੰ, ਟੀਮ ਨੂੰ ਨਾਲ ਲੈ ਕੇ ਆਏ ਨੇ। ਮਲੇਰਕੋਟਲੇ ਤੋਂ ਆਏ ਜੀ?
ਹਾਂਜੀ,
ਮਲੇਰਕੋਟਲੇ ਤੋਂ ਆਏ ਨੇ ਜੀ। ਇਹ ਛੁੱਟੀ ਆਏ ਤੇ ਇੱਕ ਬਾਈ ਕੈਨੇਡਾ ਰਹਿੰਦਾ, ਇੱਕ ਬਾਈ ਰਹਿੰਦਾ ਆਪਣੇ ਸਾਊਦੀ ਅਰਬ। ਤੇ ਆ ਬੱਚਾ ਮੇਰਾ ਫੈਨ ਹੈ, ਮੈਂ ਇਹਦਾ ਤਹਿ ਦਿਲੋਂ ਫੈਨ ਆ। ਧੰਨਵਾਦ ਕਰਦਾ ਜਵਾਕ ਦਾ ਜਿਹੜੇ ਨੇ ਮੇਰਾ ਐਡਾ ਆਦਰ ਸਤਿਕਾਰ ਕਰਿਆ। ਤੇ ਬਾਈ ਮੇਰਾ
ਸਪੈਸ਼ਲ ਤੁਹਾਨੂੰ ਮਿਲਣ ਆਇਆ ਜੀ ਮਲੇਰਕੋਟਲੇ ਤੋਂ, ਹੋਰ ਕੋਈ ਕੰਮ ਨਹੀਂ।
ਸਪੈਸ਼ਲ ਇਹ ਬਾਈ ਮੈਨੂੰ ਮਿਲਣ ਵਾਸਤੇ ਆਇਆ ਜੀ ਇਹ ਮੰਡੀ ਦੇ ਵਿੱਚ। ਵੀ ਰਾਜੂ ਤਾਂ ਰਹਿੰਦਾ ਰੋਜ਼ਾਨਾ ਮੰਡੀਆਂ 'ਚ, ਸਾਨੂੰ ਥਿਆਉਂਦਾ ਨਹੀਂ।
ਕਹਿੰਦੇ ਰਾਜੂ ਲੱਭਦਾ ਨਹੀਂ, ਮੈਂ ਕਿਹਾ ਆਪਾਂ ਲੱਭ ਕੇ ਖੜਾਂਗੇ ਰਾਜੂ।
ਲਾਈਵ ਨੱਚਦਾ ਦੇਖਣਾ।
ਉਹ ਟਾਈਮ ਹੁੰਦਾ ਹੈ, ਜਾਂ ਕੋਈ ਮਹਿਫਲ ਜੱਚੀ ਹੋਈ ਹੁੰਦੀ ਹੈ।
ਮਹਿਫਿਲ ਜੱਚ ਗਈ ਸੀ, ਪਰ ਕੁੰਡੀ ਫਸ ਗਈ।
ਉੱਥੇ ਸਾਰਾ ਕੁਝ ਹੁੰਦਾ। ਹਾਂ। ਉਹ ਟਾਈਮ ਹੁੰਦਾ, ਕੋਈ ਰਾਜੂ ਊਈਂ ਤਾਂ ਨੱਚਦਾ ਵੀ ਨਹੀਂ। ਤੇ ਅੱਜ ਬਾਈ ਰਾਜੂ ਮੇਲਾ ਦੇਖਣ ਆਇਆ, ਅੱਜ ਕੋਈ ਸੌਦੇ ਸੂਦੇ ਜਿਹੜੇ ਹੋਣਗੇ ਕਰਾ ਵੀ ਦੇਵਾਂਗੇ, ਪਰ ਊਂ ਤਾਂ ਮੈਂ ਰੋਜ਼ ਮੰਡੀਆਂ 'ਚ ਰਹਿੰਦਾ। ਤੈਨੂੰ ਬਾਈ ਨੂੰ ਬਾਈ ਇੱਥੇ ਆ ਗਿਆ, ਬਾਈ ਨਿੰਮੇ ਦੀ ਕਿਰਪਾ ਹੋ ਗਈ, ਇਹਨਾਂ ਨੂੰ ਤੋੜ ਲਿਆ।
ਇਹ ਤਾਂ ਕਹਿੰਦਾ ਘਰੇ ਬੁਲਾ ਲੈਂਦੇ ਆਪਾਂ।
ਮੈਂ ਕਿਹਾ ਭਾਈ ਰਾਜੂ ਨੂੰ ਘਰੇ ਹੀ ਬੁਲਾ ਲੈਂਦੇ ਆਪਾਂ।
ਟਾਈਮ ਹੋਇਆ ਘਰੇ ਵੀ ਆਵਾਂਗੇ ਜੀ, ਜਿੰਦ ਜਾਨ ਜਿਉਂਦੀ ਰਹੀ, ਜਵਾਕ ਦੇ ਸਾਥ ਵਿੱਚ ਆਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਰਾਜੂ, ਇੱਥੇ ਹੀ ਆ ਮੇਰੇ ਜੀ।
ਹਾਂਜੀ।
ਠੀਕ ਹੈ? ਉਰੇ ਹੀ ਆ।